ਅੱਜ ਆਪਣੇ ਮਾਨਪ੍ਰੀਤ ਸਿਵਲ ਹਸਪਤਾਲ ਦੇ ਵਿੱਚ ਅ, ਅਸੀਂ ਬਹੁਤ ਪੁੱਜੇ ਹੈਗੇ ਹਾਂ। ਤੇ ਸਾਡੇ ਦਸੂਹੇ ਜਿਹੜੇ ਏਰੀਏ ਦੇ ਵਿੱਚ ਅਸੀਂ ਜਿਹੜਾ ਨਸ਼ਾ ਪ੍ਰਤੀ ਜਿਹੜਾ ਸਰਕਾਰ ਦੀ ਜਿਹੜੀ ਮੁਹਿੰਮ ਚੱਲ ਰਹੀ ਹੈਗੀ ਹੈ, ਸਾਡੀ ਪੰਜਾਬ ਦੇ ਸੀਨੀਅਰ ਅਫਸਰਾਂ ਦੇ ਹੁਕਮਾਂ ਮੁਤਾਬਕ ਮੁਹਿੰਮ ਚੱਲ ਰਹੀ ਹੈ। ਉਸ ਸੰਬੰਧੀ ਅਸੀਂ ਜਿਹੜੇ ਅੱਜ ਸਾਡੇ ਏਰੀਏ ਦੇ ਵਿੱਚ ਕੁਛ ਕੁ ਜਿਹੜੇ ਹੈਗੇ ਨਸ਼ੇ ਪੀਣ ਵਾਲੇ ਪਰਸਨ ਸਾਨੂੰ ਸੀਗੇ, ਉਹਨਾਂ ਨਾਲ ਅਸੀਂ ਕੰਟੈਕਟ ਕੀਤਾ, ਉਹਨਾਂ ਦੇ ਪੇਰੈਂਟਸ ਨੇ ਸਾਡੇ ਨਾਲ ਕੰਟੈਕਟ ਕੀਤਾ। ਸੋ ਉਸੇ ਲੜੀ ਤਹਿਤ ਅਸੀਂ ਅੱਜ ਇਹਨਾਂ ਨੂੰ ਇੱਥੇ ਆਪਣੇ ਸਿਵਲ ਹਸਪਤਾਲ ਦਸੂਹੇ 'ਚ ਦਾਖਲ ਕਰਵਾ ਕੇ ਤੇ ਇਹਨਾਂ ਦੇ ਇੱਥੇ ਮੈਡੀਸਨ ਦਵਾਈ ਹੈਗੀ ਹੈ। ਤੇ ਅਸੀਂ ਹੋਰ ਵੀ ਸਾਰਿਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਜੇ ਕੋਈ ਪਰਸਨ ਨਸ਼ਾ ਪੀਣ ਦਾ ਆਦੀ ਹੈਗਾ ਤਾਂ ਉਹ ਸਾਡੇ ਨਾਲ ਪੰਜਾਬ ਪੁਲਿਸ ਨਾਲ ਤਾਲਮੇਲ ਕਰ ਸਕਦਾ ਹੈਗਾ, ਉਹਨਾਂ ਦੇ ਪੇਰੈਂਟਸ ਤਾਲਮੇਲ ਕਰ ਸਕਦੇ, ਤਾਂ ਕਿ ਅਸੀਂ ਉਹਨਾਂ ਦੇ ਨਾਲ ਤਾਲਮੇਲ ਕਰਕੇ ਉਹਨਾਂ ਦੇ ਜਿਹੜੇ ਬੱਚਿਆਂ ਨੂੰ ਅਸੀਂ ਇਸ ਤਰੀਕੇ ਦੇ ਜਿਹੜੇ ਕਲੀਨਿਕ ਨੇ ਜਾਂ ਨਸ਼ਾ ਛੁਡਾਊ ਕੇਂਦਰ ਨੇ, ਉਹਨਾਂ 'ਚ ਦਾਖਲ ਕਰਵਾ ਸਕੀਏ। ਬਾਕੀ ਇਸ ਸੰਬੰਧੀ ਸਾਡੇ ਨਾਲ ਡਾਕਟਰ ਸਾਹਿਬਾਨ ਸਾਡੇ ਟੀਮ ਹੈਗੀ ਹੈ, ਮੈਡਮ ਕਾਉਂਸਲਰ ਹੈਗੇ ਨੇ ਤੇ ਡਾਕਟਰ ਸਾਹਿਬਾਨ ਹੈਗੇ, ਉਹ ਵੀ ਤੁਹਾਡੇ ਨਾਲ ਆਪਣੇ ਜਿਹੜੇ ਹੈਗੇ ਆ ਅ, ਗੱਲਾਂ ਸ਼ੇਅਰ ਕਰਨ।
ਸਭ ਤੋਂ ਪਹਿਲਾਂ ਤਾਂ ਇਹ ਸਰਕਾਰ ਦੇ ਇਸ ਉਪਰਾਲੇ ਦੀ ਅਸੀਂ ਬਹੁਤ ਸ਼ਲਾਘਾ ਕਰਦੇ ਹਾਂ ਤੇ ਅ, ਪੁਲਿਸ ਪ੍ਰਸ਼ਾਸਨ ਅ, ਵੱਧ ਚੜ੍ਹ ਕੇ ਸਾਡੇ ਇਹਦੇ ਵਿੱਚ ਸਾਥ ਦੇ ਰਿਹਾ ਹੈ, ਜਿਹਦੇ ਨਾਲ ਸਾਡਾ ਕੰਮ ਅੱਗੇ ਨਾਲੋਂ ਸੌਖਾ ਹੋਇਆ, ਕਿਉਂਕਿ ਕਈ ਵਾਰ ਅ, ਨਸ਼ੇ ਦੇ ਆਦੀ ਕੁਝ ਲੋਕ ਹੁੰਦੇ ਆ, ਜਦੋਂ ਤੋੜ ਮੱਚਦੀ ਆ, ਉਹ ਸਾਡੇ ਸਟਾਫ ਨਾਲ ਆ ਕੇ ਕੁਝ ਕਈ ਵਾਰ ਮਿਸਬਿਹੇਵ ਕਰਦੇ ਆ ਜਾਂ ਡਿਮਾਂਡ ਉਹਨਾਂ ਦੀ ਕੁਝ ਹੋਰ ਹੁੰਦੀ ਆ। Thank you.